ਸਤਿ ਸ਼੍ਰੀ ਅਕਾਲ ਜੀ। ਜੋ ਚੈਨਲ ਦੇ ਉੱਤੇ ਨਵੇਂ ਆਏ ਹਨ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਅੱਜ ਮੈਂ ਅਸਲ ਜ਼ਿੰਦਗੀ ਦੇ ਵਿੱਚ ਵਾਪਰੀ ਹੋਈ ਘਟਨਾ ਜਿਹੜੀ, ਉਸ ਨੂੰ ਕਹਾਣੀ ਦੇ ਰੂਪ ਵਿੱਚ ਪੇਸ਼ ਕਰਾਂਗੀ। ਜਦੋਂ ਮੈਂ 8ਵੀਂ ਜਮਾਤ ਵਿੱਚ ਪੜ੍ਹਦੀ ਸੀ, ਇੱਕ ਦਿਨ ਸਾਡੇ ਘਰ ਦੀ ਦਰਵਾਜ਼ੇ ਦੀ ਦੇਹਲੀ ਤੇ ਹਾਥੀ ਵਾਲਾ ਸਾਧ ਆ ਕੇ ਬੈਠ ਗਿਆ। ਮੇਰੀ ਮਾਂ ਨੂੰ ਕਹਿੰਦਾ, ਤੁਹਾਡੇ ਘਰ ਗ੍ਰਹਿ ਚੱਲਦਾ ਬੀਬੀ, ਬਾਬਿਆਂ ਨੂੰ ਪੈਸੇ ਦਾਨ ਕਰ, ਗ੍ਰਹਿ ਟਲ ਜੂ। ਮਾਂ ਨੇ ਉੱਦਾਂ ਹੀ ਕੀਤਾ ਜਿਵੇਂ ਉਸ ਨੂੰ ਦਾਨ ਕਰਨ ਨੂੰ ਕਿਹਾ। ਪਤਾ ਹੀ ਆ, ਜਦੋਂ ਕੋਈ ਸਾਧ ਘਰ ਚੱਲਦੇ ਕਲੇਸ਼ ਜਾਂ ਗ੍ਰਹਿ ਬਾਰੇ ਗੱਲਾਂ ਕਰਕੇ ਆਪਾਂ ਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਲੈਂਦੇ ਹਨ, ਖਾਸ ਕਰਕੇ ਬੀਬੀਆਂ ਨੂੰ। ਫਿਰ ਬੀਬੀਆਂ ਵੀ ਉੱਦਾਂ ਹੀ ਕਰਨ ਲਈ ਤਿਆਰ ਹੋ ਜਾਂਦੀਆਂ ਨੇ ਤੇ ਕਰਦੀਆਂ ਵੀ ਹਨ। ਫਿਰ ਕੀ ਹੋਇਆ, ਮੇਰੀ ਮਾਂ ਵੀ ਉਸ ਸਾਧ ਦੀਆਂ ਗੱਲਾਂ 'ਚ ਆ ਗਈ। ਕਹਿੰਦੀ, ਬਾਬਾ, ਮੇਰੀ ਕੁੜੀ 8ਵੀਂ ਜਮਾਤ ਵਿੱਚ ਪੜ੍ਹਦੀ ਆ, ਇਹ ਪਾਸ ਹੋ ਜਾਵੇ, ਕੋਈ ਕਰਾਮਾਤ ਕਰ। ਸਾਧ ਨੇ ਮੈਨੂੰ ਆਪਣੇ ਅੱਗੇ ਬਿਠਾ ਲਿਆ ਤੇ ਮੈਨੂੰ ਕਿਹਾ, ਕੰਨਿਆ, ਆਪਣਾ ਕਮੀਜ਼ ਉੱਪਰ ਕਰ, ਤੇਰੇ ਪੇਟ ਤੇ ਥੌਲਾ ਕਰਨਾ। ਮੈਂ ਵੀ ਉਵੇਂ ਹੀ ਕੀਤਾ ਜਿਵੇਂ ਮੈਨੂੰ ਉਸ ਨੇ ਕਰਨ ਨੂੰ ਕਿਹਾ। ਸਾਧ ਨੇ ਅੱਖਾਂ ਬੰਦ ਕਰਕੇ ਫੂਕ ਮਾਰੀ, ਹੱਥ ਦੀ ਮੁੱਠੀ ਬੰਦ ਕਰਕੇ ਹਵਾ ਵਿੱਚ ਘੁਮਾਈ। ਅੱਖਾਂ ਖੋਲ੍ਹੀਆਂ, ਸਾਧ ਬੋਲਿਆ, ਕੰਨਿਆ, ਤੇਰਾ ਕੰਮ ਬਣ ਜਾਣਾ, ਬਾਬੇ ਨੂੰ 101 ਰੁਪਇਆ ਦਾਨ ਕਰ। ਮਾਂ ਨੇ ਪੈਸੇ ਮੇਰੇ ਹੱਥੋਂ ਦਾਨ ਕਰਵਾ ਦਿੱਤੇ। ਸਾਧ ਸਾਡੇ ਘਰੋਂ ਉੱਠ ਕੇ ਕਿਸੇ ਹੋਰ ਦੇ ਘਰ ਚਲਾ ਗਿਆ। ਫਿਰ ਉਸ ਰਾਤ ਕੁਝ ਅਜੀਬ ਵਾਪਰਿਆ। ਮੈਂ ਰਾਤ ਨੂੰ ਆਪਣੇ ਪੇਪਰ ਦੀ ਤਿਆਰੀ ਕਰ ਰਹੀ ਹੁੰਦੀ ਹਾਂ। ਭੈਣ ਭਰਾ, ਮੰਮੀ ਡੈਡੀ ਕੋਲ ਹੀ ਬਰਾਂਡੇ ਵਿੱਚ ਪਏ ਹੁੰਦੇ ਹਾਂ। ਮੈਨੂੰ ਆਪਣੇ ਚਾਚੇ ਕੇ ਕੋਠੇ ਉੱਤੇ ਇਨਸਾਨ ਰੂਪੀ ਪਰਛਾਵਾਂ ਦਿਖਾਈ ਦਿੰਦਾ, ਜਦੋਂ ਮੈਂ ਬੈਠੀ ਪੜ੍ਹਾਈ ਕਰ ਰਹੀ ਹੁੰਦੀ ਹਾਂ। ਇਸੇ ਤਰ੍ਹਾਂ ਦੋ ਰਾਤਾਂ ਨੂੰ ਹੁੰਦਾ ਰਿਹਾ। ਤੀਜੇ ਦਿਨ ਮੈਂ ਆਪਣੀ ਮਾਂ ਨੂੰ ਇਹ ਗੱਲ ਦੱਸ ਦਿੱਤੀ ਕਿ ਮੈਨੂੰ ਕੋਠੇ ਤੇ ਕੁਝ ਦਿਖਦਾ। ਅੱਜ ਮੰਮੀ ਜਦੋਂ ਦਿਖੂ, ਮੈਂ ਤੁਹਾਨੂੰ ਦੱਸੂ। ਜਦੋਂ ਰਾਤ ਹੋਈ, ਉਹੀ ਸਮਾਂ ਹੋਇਆ, ਪਰ ਮੈਨੂੰ ਕੋਈ ਚੀਜ਼ ਦਿਖਾਈ ਨਾ ਦਿੱਤੀ। ਮੈਨੂੰ ਇਸ ਰਾਤ ਪੜ੍ਹਦੀ ਨੂੰ 11 ਵੱਜ ਗਏ। ਜਦੋਂ ਮੈਂ ਆਪਣੇ ਮੰਜੇ ਉੱਪਰ ਮੂੰਹ ਤੇ ਕੱਪੜਾ ਲੈ ਕੇ ਪੈ ਗਈ, ਹਾਲੇ ਜਾਗਦੀ ਹੀ ਪਈ ਸੀ, ਅਚਾਨਕ ਮੇਰੇ ਮੂੰਹ ਤੇ ਪੂਰੀ ਜ਼ੋਰ ਦੀ ਥੱਪੜ ਵੱਜਿਆ। ਨੱਕ ਪੂਰੀ ਤਰ੍ਹਾਂ ਲਾਲ ਹੋ ਗਿਆ। ਮੈਂ ਉੱਚੀ ਉੱਚੀ ਰੋਣ ਲੱਗੀ ਤੇ ਕਿਹਾ, ਮੰਮੀ, ਮੰਮੀ, ਕੋਈ ਹੈ, ਮੇਰੇ ਥੱਪੜ ਵੱਜਿਆ। ਸਾਰੇ ਜਾਣੇ ਉੱਠ ਗਏ। ਮੈਂ ਡਰ ਨਾਲ ਪੂਰੀ ਤਰ੍ਹਾਂ ਕੰਬ ਰਹੀ ਸੀ। ਮੰਮੀ ਨੇ ਆਲਾ ਦੁਆਲਾ ਦੇਖਿਆ, ਕੁਝ ਨਹੀਂ ਸੀ। ਮੇਰੇ ਭੈਣ ਭਰਾ ਵੀ ਮੈਨੂੰ ਦੇਖ ਕੇ ਡਰ ਗਏ। ਮੰਮੀ ਨੇ ਫਿਰ ਮੈਨੂੰ ਆਪਣੇ ਨਾਲ ਮੰਜੇ ਤੇ ਪਾ ਲਿਆ। ਅਗਲੀ ਸਵੇਰ ਹੋਈ, ਮਾਂ ਫਿਰ ਕਿਸੇ ਪੁੱਛਿਆ ਵਾਲੇ ਬਾਬੇ ਕੋਲ ਚਲੀ ਗਈ। ਉੱਥੋਂ ਇੱਕ ਕਾਲੇ ਰੰਗ ਦਾ ਧਾਗਾ ਲਿਆ ਕੇ ਮੇਰੇ ਗਲ ਵਿੱਚ ਪਾ ਦਿੱਤਾ। ਮਾਂ ਨੂੰ ਬਾਬੇ ਨੇ ਦੱਸਿਆ ਕਿ ਕੋਈ ਉੱਪਰੀ ਸ਼ਕਤੀ, ਭਾਵ ਹਾਥੀ ਵਾਲਾ ਸਾਧ, ਕੁੜੀ ਤੇ ਜਾਦੂ ਕਰ ਗਿਆ ਸੀ। ਕੁੜੀ ਨੂੰ ਉਹ ਆਪਣੇ ਮਗਰ ਲਾ ਕੇ ਲਿਜਾਣਾ ਚਾਹੁੰਦਾ ਸੀ। ਕੁੜੀ ਤੇ ਮਾੜੀ ਨਜ਼ਰ ਆ ਗਈ ਸੀ ਹਾਥੀ ਵਾਲੇ ਸਾਧ ਦੀ। ਥੱਪੜ ਇਸ ਲਈ ਮਾਰਿਆ ਕਿ ਕੁੜੀ ਨੇ ਇਹ ਗੱਲ ਤੁਹਾਨੂੰ ਦੱਸ ਦਿੱਤੀ।
ਨਾਲ ਹੀ ਮਾਂ ਨੇ ਪਿੰਡ ਵਿੱਚੋਂ ਪੁੱਛਿਆ ਦੇਣ ਵਾਲੀ ਇੱਕ ਬੇਬੇ ਤੋਂ ਪੁੱਛਿਆ ਇਸ ਘਟਨਾ ਬਾਰੇ। ਉਹ ਕਹਿੰਦੀ, ਫਲਾਨਿਆਂ ਦੀ ਕੁੜੀ ਆ ਜੋ ਸਪਰੇਅ ਪੀ ਕੇ 2-3 ਦਿਨ ਪਹਿਲਾਂ ਮਰੀ ਸੀ, ਉਸ ਦੀ ਝਾਕਣਾ ਹੋਈ ਆ। ਕਿਉਂਕਿ ਸਾਡੇ ਘਰ ਕੋਲ ਸ਼ਮਸ਼ਾਨ ਘਾਟ ਸੀ, ਮੈਂ ਉਸ ਦਾ ਸੰਸਕਾਰ ਕਰਦੇ ਦੇਖਿਆ ਸੀ, ਸ਼ਾਇਦ ਇਸ ਲਈ। ਮੈਨੂੰ ਨਹੀਂ ਪਤਾ ਕਿ ਕਿਸ ਦੀ ਗੱਲ ਵਿੱਚ ਸੱਚ ਸੀ, ਨਾ ਹੀ ਇਹ ਪਤਾ ਮੈਨੂੰ ਕੀ ਸੱਚ ਸੀ ਉਸ ਰਾਤ ਵਾਪਰੀ ਘਟਨਾ ਪਿੱਛੇ, ਪਰ ਘਟਨਾ ਮੇਰੇ ਨਾਲ ਬਿਲਕੁਲ ਸੱਚਮੁੱਚ ਵਾਪਰੀ ਸੀ। ਉਸ ਘਟਨਾ ਤੋਂ ਬਾਅਦ ਕਦੇ ਮੈਂ ਕਿਸੇ ਸਾਧ ਬਾਬੇ ਕੋਲ ਨਾ ਹੱਥ ਦਿਖਾਇਆ, ਨਾ ਕਦੇ ਖੜ੍ਹੀ ਹਾਂ, ਬਸ ਆਟਾ ਜ਼ਰੂਰ ਪਾ ਦਿੰਦੀ ਹਾਂ। ਅੱਜ ਵੀ ਜਦੋਂ ਮੈਂ ਇਹ ਗੱਲ ਯਾਦ ਕਰਦੀ ਹਾਂ, ਮੇਰੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਪਤਾ ਨਹੀਂ ਇਹਨਾਂ ਸਾਧਾਂ ਦੀਆਂ ਗੱਲਾਂ ਵਿੱਚ ਆ ਕੇ ਦਿਮਾਗ ਹੋਰ ਹੀ ਗੱਲਾਂ ਆਉਣ ਲੱਗ ਜਾਂਦੀਆਂ ਨੇ, ਜਾਂ ਸੱਚਮੁੱਚ ਹੀ ਕੋਈ ਜਾਦੂ ਕਰ ਦਿੰਦੇ ਆ ਬੰਦੇ ਤੇ। ਪੁਰਾਣੇ ਵੇਲੇ ਦੇ ਮਾਂ-ਬਾਪ ਪੜ੍ਹੇ ਲਿਖੇ ਨਾ ਹੋਣ ਕਰਕੇ ਇਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰ ਲੈਂਦੇ ਸੀ, ਪਰ ਹੁਣ ਤਾਂ ਹਰੇਕ ਪੇਰੈਂਟਸ ਪੜ੍ਹੇ ਲਿਖੇ ਹਨ, ਆਪਣੇ ਬੱਚਿਆਂ ਨੂੰ ਇੱਦਾਂ ਦੀਆਂ ਘਟਨਾ ਦਾ ਸ਼ਿਕਾਰ ਨਹੀਂ ਹੋਣ ਦਿੰਦੇ। ਮੇਰਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਕੇਵਲ ਘਟਨਾ ਤੁਹਾਡੇ ਨਾਲ ਸਾਂਝੀ ਕਰਨਾ ਹੈ।